ਦੇਖੋ, ਇਸ ਤਰ੍ਹਾਂ ਵਾ ਕਿ ਬਹੁਤ ਅਫਸੋਸ ਤੇ ਬੜੇ ਰੰਜ ਦਾ ਮਾਹੌਲ ਆ। ਇਹਦੇ ਰਣਜੋਤ ਸਿੰਘ ਦੇ ਘਰ ਮੈਂ ਵਿਜ਼ਿਟ ਕੀਤਾ ਵਾ। ਇੰਨਾ ਤਸ਼ੱਦਦ, ਇੰਨੀ ਹਿਊਮਨ ਰਾਈਟਸ ਦੀ ਗ੍ਰੋਸ ਵਾਇਲੇਸ਼ਨ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ, ਕੇਜਰੀਵਾਲ ਹੁਣਾਂ ਨੇ ਪੁਲਿਸ ਨੂੰ ਇੰਨੀ ਕੁ ਖੁੱਲ੍ਹ ਦੇ ਦਿੱਤੀ ਆ, ਇੰਨਾ ਜ਼ਿਆਦਾ ਉਹਨਾਂ ਨੂੰ ਅਹ, ਪਿੱਛੋਂ ਹੁਕਮ ਦੇ ਰਹੇ ਨੇ ਨਜਾਇਜ਼, ਕਿ ਅੱਜ ਜੋ ਰਣਜੋਤ ਦੇ ਨਾਲ ਹੋਇਆ ਉਹ ਇੱਕ ਐਕਸਟ੍ਰੀਮ ਪੁਲਿਸ ਬ੍ਰੂਟੈਲਿਟੀ ਦਾ ਇੱਕ ਸਬੂਤ ਆ। ਆਹ ਫੋਟੋਆਂ ਮੇਰੇ ਕੋਲ ਜੇ ਦਿਖਾਓਗੇ ਤੁਸੀਂ, ਦੇਖੋ ਕੋਈ ਹੈ ਗੱਲ ਜੀ? ਆਹ ਇੱਕ ਮਿੰਟ ਦੇਖੋ ਜਰਾ, ਆ ਪਲੇ ਕਰਿਓ ਉਹਨੂੰ ਉੱਤੇ ਨੂੰ ਕਿੱਧਰ ਨੂੰ ਜਾਣਾ। ਆ ਦੇਖੋ ਤੁਸੀਂ ਫੋਟੋਆਂ, ਕੀਤਾ ਕੀ ਇਸ ਮੁੰਡੇ ਨਾਲ ਆ। ਜੱਸੀ ਅਗਰੇ ਅੱਗੇ ਜਾ ਰਹੇ ਆ ਜੀ।
ਨੌ ਹਾਂਜੀ, ਜਾ ਰਹੀ ਹੈ।
ਨੌ ਨੋਚ ਦਿੱਤੇ ਨੇ ਉਹਦੇ ਪ੍ਰਾਈਵੇਟ ਪਾਰਟਸ ਦੇ ਵਿੱਚ, ਅ, ਬਦਫੈਲੀਆਂ, ਮਤਲਬ ਜੋ ਅ, ਕਰ ਸਕਦੇ ਸੀਗੇ ਉਹਨੂੰ ਟੌਰਚਰ, ਔਰ ਸਾਰਾ ਜਿਸਮ ਉਹਦਾ ਨੀਲਾ ਕੀਤਾ ਪਿਆ ਵਾ। ਇਹ ਤਾਂ ਉਹਦੀ ਕਿਸਮਤ ਕਹਿ ਲਓ ਕਿ ਉਹ ਮਰਨੋਂ ਬਚ ਗਿਆ ਵਾ। ਸੋ ਮੇਰਾ ਮਤਲਬ ਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਮੈਂ ਅਕਸਰ ਕਹਿ ਰਿਹਾ ਹਾਂ ਨਾ, ਅੱਜ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਤੇ ਕੇਜਰੀਵਾਲ। ਇਹਨਾਂ ਦੀ ਸਾਰੀ ਰਾਜਨੀਤੀ ਪੰਜਾਬ ਪੁਲਿਸ ਦੇ ਥਰੂ ਚੱਲ ਰਹੀ ਹੈ। ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਕਰਨ ਤੋਂ ਲੈ ਕੇ ਜੇ ਕੋਈ ਅਹ, ਕੋਈ ਵੀ ਕਾਰਕੁਨ, ਐਕਟਿਵਿਸਟ, ਚਾਹੇ ਉਹ ਆਰਟੀਆਈ ਦਾ ਵਾ, ਚਾਹੇ ਕੋਈ ਹੋਰ ਹਿਊਮਨ ਰਾਈਟਸ ਦਾ ਵਾ, ਚਾਹੇ ਕੋਈ ਹੋਰ, ਸਾਰਿਆਂ ਦੇ ਉੱਤੇ ਝੂਠੇ ਪਰਚੇ। ਜਿਹੜਾ ਵੀ ਕੋਈ ਮੀਡੀਆ ਤੋਂ ਇਹ ਹਿੰਮਤ ਕਰਦਾ ਇਹਨਾਂ ਨੂੰ ਕੋਈ ਸਵਾਲ ਪੁੱਛਣ ਦੀ, ਇਹਨਾਂ ਦੀ ਕੋਈ ਇਹਨਾਂ ਦਾ ਅਹ, ਕੋਈ ਨੁਕਤਾਚੀਨੀ ਕਰਨ ਦੀ, ਕ੍ਰਿਟਿਸਿਜ਼ਮ ਕਰਨ ਦੀ, ਕੋਈ ਡਿਸੈਂਟ ਕਰਨ ਦੀ, ਉਹਨਾਂ ਦੇ ਉੱਤੇ ਝੂਠੇ ਪਰਚੇ ਨੇ। ਔਰ ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਜਿਹੜਾ ਭਿਆਨਕ ਗੱਲ ਨਵੀਂ ਚਲਾਤੀ ਆ ਕੇਜਰੀਵਾਲ ਤੇ ਭਗਵੰਤ ਮਾਨ ਨੇ, ਉਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਅੱਸੀ ਤੇ ਨੱਬੇ ਦੇ ਦੌਰ ਦੇ ਵਿੱਚ ਜੋ ਨਸਲਕੁਸ਼ੀ ਹੋਈ ਨਾ ਪੰਜਾਬੀਆਂ ਦੀ ਤੇ ਸਿੱਖ ਨੌਜਵਾਨਾਂ ਦੀ, ਉਹਦੀ ਰੈਪੂਟੇਸ਼ਨ ਦੇਖ ਰਹੇ ਸੀ। ਜੇ ਵੀ ਕੋਈ ਵੀ ਮਾੜਾ ਮੋਟਾ ਕ੍ਰਾਈਮ ਹੁੰਦਾ ਫਰਜ਼ ਕਰੋ, ਉਹਦਾ ਸ਼ਾਰਟਕਟ ਲੱਭ ਕੇ ਬੰਦੇ ਚੱਕ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰਨੇ ਸ਼ੁਰੂ ਕਰ ਦਿੱਤੇ ਨੇ। ਔਰ ਇਹ ਆਪਾਂ ਹੁਣ ਦਾ ਨਹੀਂ ਦੇਖ ਰਹੇ, ਪਿਛਲੇ ਅਹ, ਮੇਰੇ ਖਿਆਲ ਸਾਲ ਡੇਢ ਸਾਲ ਤੋਂ ਪ੍ਰਕਿਰਿਆ ਨਵੀਂ ਚਲਾਤੀ ਆ। ਪਹਿਲਾਂ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦੇ ਨੂੰ ਲੈ ਕੇ ਲੋਕਾਂ ਦੇ ਘਰ ਢਾਉਣੇ ਸ਼ੁਰੂ ਕੀਤੇ, ਔਰ ਫਿਰ ਹੁਣ ਵਾਰ ਅਗੇਂਸਟ ਗੈਂਗਸਟਰਸ ਦੇ ਆਧਾਰ ਬਣਾ ਕੇ ਤੇ ਨੌਜਵਾਨਾਂ ਨੂੰ ਚੱਕ ਚੱਕ ਕੇ ਪੁਲਿਸ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾ ਰਿਹਾ। ਇਹ ਕਿਹੜਾ ਮਾਡਲ ਹੈ? ਇਹ ਬੀਜੇਪੀ ਦਾ ਯੋਗੀ ਮਾਡਲ ਹੈ ਉੱਤਰ ਪ੍ਰਦੇਸ਼ ਦਾ, ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਵਾ। ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ Bhagwant Mann B J P style of politics, Yogi style of Uttar Pradesh politics, ਲੋਕਾਂ ਦੇ ਘਰਾਂ ਨੂੰ ਢਾਉਣਾ ਔਰ ਲੋਕਾਂ ਦੀਆਂ ਜਾਨਾਂ ਲੈ ਲੈਣੀਆਂ, ਇਹ ਤਾਂ ਨਿਹਾਇਤ ਨਿਹਾਇਤ ਜ਼ਾਲਮਪੁਣਾ ਵਾ। ਮੈਂ ਕੱਲ ਬੋਲਦਿਆਂ ਵੀ ਕਿਹਾ ਸੀ ਦਾਖੇ ਕਿ ਐਂ ਲੱਗਦਾ ਕਿ ਭਗਵੰਤ ਮਾਨ ਵਿੱਚ ਜਿਵੇਂ ਨਾਦਰ ਸ਼ਾਹ ਦੀ ਤੇ ਅਹਿਮਦ ਸ਼ਾਹ ਅਬਦਾਲੀ ਦੀ ਰੂਹ ਵੜ ਗਈ ਆ। ਜਿਹੜੇ ਕਹਿੰਦੇ ਸੀ ਅਸੀਂ ਅੰਦੋਲਨ ਚੋਂ ਨਿਕਲੇ ਆ, ਅਸੀਂ ਆਪ ਜਿਹੜੇ ਅਹ, ਲੋਕਾਂ ਦੀ ਹਿਫਾਜ਼ਤ ਕਰਿਆ ਕਰਾਂਗੇ, ਲੋਕੀ ਸਾਨੂੰ ਸਵਾਲ ਪੁੱਛ ਸਕਦੇ ਨੇ, ਅੱਜ ਇਸ ਨੌਬਤ ਤੱਕ ਹੰਕਾਰ ਨਾਲ ਭਰ ਗਏ ਨੇ ਕਿ ਅੱਜ ਸਭ ਤੋਂ ਦੁਖਦਾਈ ਗੱਲ ਹੈ ਕਿ ਝੂਠੇ ਪੁਲਿਸ ਮੁਕਾਬਲਿਆਂ 'ਚ ਅਗਰ, ਔਰ ਫੋਟੋਆਂ ਦੇਖੋ ਕਿ ਇਹਨਾਂ ਨੇ ਟੰਗੀਆਂ ਦਫ਼ਤਰਾਂ 'ਚ, ਸ਼ਹੀਦ ਭਗਤ ਸਿੰਘ ਜੀ ਦੀ ਔਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸਾਡਾ ਸੰਵਿਧਾਨ ਬਣਾਇਆ, ਫੋਟੋਆਂ ਉਹਨਾਂ ਦੀਆਂ ਟੰਗੀਆਂ ਨੇ। ਵਿਚਾਰਧਾਰਾ ਲੋਕਾਂ ਨੂੰ ਅੱਖੀਂ ਕੱਟਾ ਉਹਨਾਂ ਦਾ ਪਾ ਰਹੇ ਨੇ। ਕੀ ਅੱਜ ਬਾਬਾ ਸਾਹਿਬ ਅੰਬੇਦਕਰ ਅਗਰ ਜੀਂਦੇ ਹੁੰਦੇ, ਉਹਨਾਂ ਦਾ ਸੰਵਿਧਾਨ ਕਿਤੇ ਲਿਖਿਆ ਵਾ ਕਿ ਤੁਸੀਂ you can bypass the constitution and kill people in extra judicial killings and cold blood murders? ਕਿਤੇ ਲਿਖਿਆ ਕਿਤਾਬ ਦੇ ਵਿੱਚ? ਸਿਮਿਲਰਲੀ ਸ਼ਹੀਦ ਭਗਤ ਸਿੰਘ ਨੇ ਕਾਹਦੇ ਲਈ ਜਾਨ ਦਿੱਤੀ? ਇਹੀ ਤਾਂ ਅਹ, ਸਾਡੇ ਦੇਸ਼ ਦੇ ਅਤਿਆਚਾਰ ਉਸ ਵਕਤ ਦੇ ਅੰਗਰੇਜ਼ ਤੇ ਬਰਤਾਨੀਆ ਦੀ ਸਰਕਾਰ ਕਰਦੀ ਸੀ। ਜ਼ੁਲਮ ਦੇ ਖਿਲਾਫ ਹੀ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਨਾ। ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਕੀ ਕਰਨਾ ਚਾਹੁੰਦੇ ਸੀਗੇ? ਕਿ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਦਾ ਰਾਜ ਆਵੇ, ਸਾਡਾ ਦੇਸ਼ ਕਾਨੂੰਨ ਅਨੁਸਾਰ ਚੱਲੇ, ਸਾਡੇ ਤੇ ਕੋਈ ਤਸ਼ੱਦਦ ਨਾ ਕਰੇ, ਸਾਡੇ ਤੇ ਕੋਈ ਜ਼ੁਲਮ ਨਾ ਹੋਵੇ। ਇੰਨੀ ਗੱਲ ਦੀ ਲੜਾਈ ਸੀ ਨਾ। ਤੇ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਦੀਆਂ ਫੋਟੋਆਂ ਦੋਨਾਂ ਦੀਆਂ ਟੰਗ ਕੇ ਉਹਨਾਂ ਦੇ ਨ- ਨੱਕ ਦੇ ਥੱਲੇ ਅਤਿਆਚਾਰ ਹੋ ਰਿਹਾ। ਜੇ ਇਸ ਤਰ੍ਹਾਂ ਹੀ ਕਰਨਾ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਫਿਰ ਇੱਕ ਕੰਮ ਕਰੋ, ਫਿਰ ਐਲਾਨੀਆ ਕਰੋ, ਫਿਰ ਐਂ ਕਰੋ, ਫਿਰ ਕੋਰਟ ਕਚਹਿਰੀਆਂ ਪੰਜਾਬ ਦੇ ਵਿੱਚ ਕਰਾਓ ਬੰਦ, ਕ੍ਰਿਮੀਨਲ ਜਸਟਿਸ ਸਿਸਟਮ ਦੀ ਸਾਰੀ ਪ੍ਰਣਾਲੀ ਕਰਾਓ ਬੰਦ, ਸਰਕਾਰੀ ਵਕੀਲ ਜਿਹੜੇ ਤੁਸੀਂ ਸੈਂਕੜਿਆਂ ਦੀ ਤਾਦਾਦ 'ਚ ਐਡਵੋਕੇਟ ਜਨਰਲ ਤੋਂ ਲੈ ਕੇ ਪ੍ਰੋਸੀਕਿਊਸ਼ਨ ਲਾਇਰ ਸਟੇਟ ਜ਼ਿਲ੍ਹਿਆਂ 'ਚ ਰੱਖੇ, ਇਹ ਸਾਰੇ ਡਿਸਬੈਂਡ ਕਰੋ ਤੇ ਫਿਰ ਕਹੋ ਕਿ ਪੁਲਿਸ ਨੂੰ ਹੀ ਅਸੀਂ ਅਧਿਕਾਰ ਦਿੱਤਾ ਕਿ ਤਾਂ ਤੁਸੀਂ ਕਿਸ ਵਿਅਕਤੀ ਨੇ ਕਿੱਦਾਂ ਦਾ ਜੁਰਮ ਕੀਤਾ, ਤੁਸੀਂ ਉਹਨੂੰ ਅ, ਹਰ ਤਰ੍ਹਾਂ ਦੀ ਸਜ਼ਾ ਦੇ ਸਕਦੇ, ਮੌਤ ਦੀ ਸਜ਼ਾ ਵੀ ਪੁਲਿਸ ਨੂੰ ਅਧਿਕਾਰ ਦੇ ਦਿਓ, ਲਿਖਤੀ ਹੁਕਮ ਜਾਰੀ ਕਰੋ ਜੇ ਤੁਹਾਡੇ 'ਚ ਜਾਨ ਹੈ ਤਾਂ। ਕਿਉਂਕਿ ਹੋ ਕੀ ਰਿਹਾ ਵਾ ਕਿ ਫਰਜ਼ ਕਰੋ ਇੱਕ ਮਿੰਟ ਲਈ, ਲੈਟਸ ਪ੍ਰਜ਼ਿਊਮ, ਅਸੀਂ ਮੰਨਦੇ ਹਾਂ ਕਿ ਗੈਂਗਸਟਰਸ ਦਾ ਕਲਚਰ ਬਹੁਤ ਜ਼ਿਆਦਾ ਹੋ ਗਿਆ ਵਾ ਔਰ ਇਹ- ਉਹਦੇ ਵਿੱਚ ਲਾਅ ਐਂਡ ਆਰਡਰ 'ਚ ਵੀ ਇਹ ਬਹੁਤ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਫੇਲ ਹੋਈ ਆ। ਹੁਣ ਆਪਣੀ ਨਾਕਾਮੀ ਨੂੰ ਲੁਕਾਉਣ ਵਾਸਤੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਇਹ ਸ਼ਾਰਟਕਟ ਲੈ ਕੇ ਲੋਕਾਂ ਦੀ ਸਿੱਧੀ ਜਾਨ ਲੈ ਰਹੇ। ਮੈਂ ਕਹਿੰਦਾ ਇੱਕ ਮਿੰਟ ਵਾਸਤੇ ਆਪਾਂ ਇਹ ਮੰਨ ਕੇ ਚੱਲੀਏ ਕਿ ਅਗਰ ਦਸ ਪੁਲਿਸ ਮੁਕਾਬਲੇ ਹੋਏ ਆ, ਇੱਕ minute, just for the sake of argument, ਮੰਨ ਲਓ ਕਿ ਉਹਨਾਂ ਚੋਂ ਛੇ ਜਾਂ ਅੱਠ ਜੈਨੂਅਨ ਬੰਦੇ ਮਾਰ ਦਿੱਤੇ ਪੁਲਿਸ ਨੇ, ਪਰ ਜੇ ਇੱਕ ਤੇ ਦੋ ਤੇ ਤਿੰਨ ਵੀ ਬੇਗੁਨਾਹ ਮਾਰੇ ਗਏ ਨੇ, ਉਹਦਾ ਉਹਦਾ ਹਿਸਾਬ ਕੌਣ ਦਊਗਾ? ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲਾਤ ਨੇ? ਤੁਸੀਂ ਦੇਖਿਆ ਉਹ ਜਸਪ੍ਰੀਤ ਸਿੰਘ, ਇੱਕ ਨੌਜਵਾਨ ਮੁੰਡਾ ਬਾਈ ਸਾਲ ਦਾ, ਕੈਨੇਡਾ ਤੋਂ ਆਇਆ, ਕਿਵੇਂ ਪੁਲਿਸ ਨੇ ਉਹਨੂੰ ਬਿਲਕੁਲ ਐਬਸੋਲੂਟ ਕਲੋਜ਼ ਰੇਂਜ ਤੋਂ ਔਰ ਕੋਲਡ ਬਲੱਡ ਵਿੱਚ ਉਹਨੂੰ ਮਾਰਿਆ। ਇਹ ਉਹੀ ਪੁਲਿਸ ਵਾਲੇ ਆ ਜਿਨ੍ਹਾਂ ਨੇ ਸ਼ਾਮ ਨੂੰ ਦਾਰੂ ਪੀ ਕੇ ਜਾ ਕੇ ਕਰਨਲ ਬਾਠ ਦੇ ਅ, ਅ, ਪਟਿਆਲੇ ਵਿੱਚ ਤੇ ਉਹਦੇ ਮੁੰਡੇ ਨੂੰ ਕੁੱਟਿਆ। ਉਹਨਾਂ ਨੂੰ ਕੌਣ ਹਿਸਾਬ ਦਊ? ਜਸਪ੍ਰੀਤ ਦੇ ਪਰਿਵਾਰ ਨੂੰ ਕੌਣ ਹਿਸਾਬ ਦਊਗਾ? ਅੱਛਾ, ਅਬੋਹਰ ਦੇ ਵਿੱਚ ਇੱਕ ਬਹੁਤ ਵਪਾਰੀ ਵੱਡੇ ਦੀ ਦੀ ਹੱਤਿਆ ਕੀਤੀ ਗਈ। ਸਾਡਾ ਅਫਸੋਸ ਹੈ, ਸਾਡਾ ਦੁੱਖ ਹੈ ਉਹਨਾਂ ਦੇ ਨਾਲ। ਪਰ ਤੁਸੀਂ ਦੋ ਦਲਿਤ ਬੱਚਿਆਂ ਨੂੰ ਪਟਿਆਲੇੋਂ ਚੱਕ ਕੇ, ਪਟਿਆਲੇ ਤੇ ਰਾਜਪੁਰੇ ਇੱਥੋਂ ਸਮਾਣੇ ਦੇ ਰਹਿਣ ਵਾਲੇ, ਉਹਨਾਂ ਨੂੰ ਅਬੋਹਰ ਵਿੱਚ ਲਿਜਾ ਕੇ ਇੱਕ ਏਡੀ ਫਰਜ਼ੀ ਕਹਾਣੀ ਘੜੀ ਕਿ ਜੀ ਅਸੀਂ ਉਹਨਾਂ ਨੂੰ ਵੈਪਨ ਰਿਕਵਰ ਕਰਾਉਣ ਲਈ ਦ- ਜਾ ਰਹੇ ਸੀਗੇ, ਹਥਿਆਰ ਜਿਹੜੇ ਵਰਤੇ ਗਏ ਨੇ ਤੇ ਉਹ ਝਾੜੀਆਂ ਵਿੱਚ ਲੁਕੇ ਹੋਏ ਸੀ, ਉਹਨਾਂ ਦੀ ਗੋਲੀ ਨਾਲ ਮਰ ਗਏ। ਅੱਛਾ, ਇਹ ਸਟੈਂਡਰਡਾਈਜ਼ਡ ਪੁਲਿਸ ਦਾ ਝੂਠ ਆ। ਪਿਛਲਾ ਇੱਕ ਐਨਕਾਊਂਟਰ ਕੀਤਾ, ਉਹਦੇ ਚ ਕਹਿ ਰਹੇ ਨੇ ਕਿ ਅਸੀਂ ਉਹਨੂੰ ਪ- ਬੰਦੇ ਨੂੰ ਸ- ਲੈ ਕੇ ਜਾ ਰਹੇ, ਸਾਡੀ ਕਸਟਡੀ ਚੋਂ ਭੱਜ ਗਿਆ, ਅੱਠ ਘੰਟੇ ਕਸਟਡੀ ਚੋਂ ਭੱਜਿਆ ਰਿਹਾ, ਅੱਠ ਘੰਟੇ ਬਾਅਦ ਅਸਲਾ ਲੈ ਕੇ ਫਿਰ ਸਾਡੇ ਤੇ ਉਹਨੇ ਹਮਲਾ ਕੀਤਾ, ਅਸੀਂ ਆਪਣੀ ਸੈਲਫ ਪ੍ਰੋਟੈਕਸ਼ਨ ਵਿੱਚ ਉਹਦੀ ਹੱਤਿਆ ਕਰ ਦਿੱਤੀ। ਅੱਸੀ ਤੇ ਨੱਬੇ ਵਿੱਚ ਕੀ ਹੋਇਆ? ਕਿੰਨੇ ਪੁਲਿਸ ਵਾਲਿਆਂ ਨੂੰ ਹਾਈ ਕੋਰਟ ਤੇ ਸੁਪਰੀਮ ਕੋਰਟਾਂ ਨੇ ਸਜ਼ਾ ਦਿੱਤੀ ਹੈ। ਹੁਣ ਤਾਜ਼ੀਆਂ ਬਹੁਤ ਸਾਰੇ ਜਿਹੜੇ ਉਹ ਪੁਲਿਸ ਅਫਸਰ ਜੇਲ੍ਹਾਂ ਵਿੱਚ ਅੱਜ ਵੀ ਬੰਦ ਨੇ। ਇੰਨੀ ਜ਼ਿਆਦਾ ਅ, ਸੈਂਕੜਿਆਂ ਹਜ਼ਾਰਾਂ ਦੀ ਤਾਦਾਦ ਵਿੱਚ ਝੂਠੇ ਨਜਾਇਜ਼ ਨੌਜਵਾਨਾਂ ਨੂੰ ਫੜ ਕੇ ਮਾਰ ਦਿੱਤਾ। ਇਹ ਉਹੀ ਪਾਲਿਸੀ ਅੱਜ ਭਗਵੰਤ ਮਾਨ ਅਡਾਪਟ ਕਰਕੇ ਤੇ ਪੁਲਿਸ ਦੀ ਦੀ ਪਿੱਠ ਥਾਪੜ ਕੇ ਤੇ ਨੌਜਵਾਨਾਂ ਦੇ ਉੱਤੇ ਹਮਲਾ ਕਰ ਰਿਹਾ ਵਾ। ਮੈਂ ਇਸ ਦੀ ਅਸੀਂ ਸਾਡੀ ਪਾਰਟੀ ਸਖਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ ਔਰ ਸਾਡਾ ਲੀਡਰ ਰਾਹੁਲ ਗਾਂਧੀ, ਤੁਸੀਂ ਦੇਖ ਰਹੇ ਕਿ ਸਾਰੇ ਦੇਸ਼ ਵਿੱਚ ਪ੍ਰਚਾਰ ਕਰ ਰਿਹਾ, ਜ- ਜਿੱਦਣ ਵੀ ਕਿਤੇ ਪਬਲਿਕ ਇਕੱਠ ਵਿੱਚ ਜਾਂਦਾ, ਉਹ ਸੰਵਿਧਾਨ ਦੀ ਕਿਤਾਬ ਨਾਲ ਲੈ ਕੇ ਜਾਂਦਾ, ਕਨਸਟੀਟਿਊਸ਼ਨ ਨੂੰ ਅਪਹੋਲਡ ਕਰਨ ਦੀ ਗੱਲ ਕਰ ਰਿਹਾ ਵਾ। ਸੋ ਅਸੀਂ ਕਨਸਟੀਟਿਊਸ਼ਨ ਦੇ ਦੇ ਮੁਤਾਬਕ ਚਲਾਉਣ ਦੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ, ਪਰ ਇਹ ਜਿਹੜੇ ਫਰਜ਼ੀ ਇਨਕਲਾਬੀ ਸੀ, ਇਹ ਜਿਹੜੇ ਝੂਠੇ ਬੰਦੇ ਸੀਗੇ, ਇਹਨਾਂ ਨੂੰ ਨਾ ਅਹ, ਕਿਸੇ ਸੰਵਿਧਾਨ 'ਚ ਯਕੀਨ ਆ, ਨਾ ਕਿਸੇ ਕਾਨੂੰਨ ਦੀ ਪ੍ਰਣਾਲੀ ਵਿੱਚ ਯਕੀਨ ਆ। ਔਰ ਮੈਂ ਤਾਂ ਇਹੀ ਕਹੂੰਗਾ ਕਿ ਚੀਫ ਜਸਟਿਸ ਆਫ ਇੰਡੀਆ ਤੇ Chief Justice of Punjab Haryana High Court ਨੂੰ ਇਸ ਤਰ੍ਹਾਂ ਦੇ ਜਿੱਦਾਂ ਦੀ ਆ ਬਰੂਟਲ ਬੀਟਿੰਗ ਹੋਈ ਆ ਰਣਜੋਤ ਦੀ, ਇਹਦੀ ਸੂਓ ਮੋਟੋ ਕੋਗਨੀਜੈਂਸ ਲੈਣੀ ਚਾਹੀਦੀ ਆਪੇ ਹੀ ਅਖਬਾਰ ਪੜ੍ਹ ਕੇ ਜਾਂ ਸੋਸ਼ਲ ਮੀਡੀਆ ਵਾਚ ਕਰਕੇ। ਤੇ ਕਿਉਂਕਿ ਹੁਣ ਜ- ਅਹ ਪੰਜਾਬ ਦੇ ਨੌਜਵਾਨਾਂ ਦੀ ਜਾਨ ਕੌਣ ਬਚਾਊਗਾ? ਕੌਣ ਬਚਾਊਗਾ? ਸਰਕਾਰ ਉਹਨਾਂ ਦੀ ਦੋਖੀ ਬਣ ਗਈ, ਦੁਸ਼ਮਣ ਬਣ ਗਈ। ਪੁਲਿਸ ਉਹਨਾਂ ਨੇ ਆਪਣਾ ਹਥਿਆਰ ਬਣਾ ਲਿਆ ਵਾ। ਆਪੋਜੀਸ਼ਨ ਤੇ ਸਾਰੇ ਜਿਹੜੇ ਬੰਦੇ ਨੇ, ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਡਰਾ ਲਿਆ ਵਾ। ਸਾਰਾ ਪੰਜਾਬ ਦਾ ਮੀਡੀਆ ਇੱਕ ਪਾਸੇ ਖਰੀਦ ਅਹ ਖਰੀਦ ਕੇ ਖੜਾ ਕਰ ਲਿਆ ਵਾ। ਕੌਣ ਬਚਾਊਗਾ ਇਹਨਾਂ ਦੀ ਜਾਨ? There is no agency, there is no authority above the Government of Punjab ਜਿਹੜੀ ਇਸ ਤਰ੍ਹਾਂ ਦੇ ਨਜਾਇਜ਼ ਅਹ, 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 ਜਿਹੜੇ ਕਤਲ ਹੋ ਰਹੇ ਨੇ, ਉਹਨਾਂ ਤੋਂ ਬਚਾ ਸਕੇ। ਇੱਕੋ ਸਾਡੇ ਕੋਲ ਉਮੀਦ ਆ, ਉਹ ਹੈ ਹਾਈ ਕੋਰਟ ਅਤੇ ਸੁਪਰੀਮ ਕੋਰਟ ਆਫ ਇੰਡੀਆ। ਸਿਰਫ ਜੁਡੀਸ਼ਰੀ ਆ ਜਾਂ ਉਹਨਾਂ ਤੋਂ ਉੱਤੇ ਰੱਬ ਬੈਠਾ ਵਾ। ਔਰ ਮੈਂ ਭਗਵੰਤ ਮਾਨ ਤੇ ਅ, ਅਰਵਿੰਦ ਕੇਜਰੀਵਾਲ ਦੀ ਜੋ ਕਾਰਜਸ਼ੈਲੀ ਦੇਖ ਰਿਹਾ ਨਾ ਪਿਛਲੇ ਕੁਝ ਸਮੇਂ ਤੋਂ, ਇਹ ਮੈਨੂੰ ਹੁਣ ਕਨਫਰਮ ਹੋ ਗਿਆ ਕਿ ਇਹ ਨਾਸਤਿਕ ਬੰਦੇ ਨੇ। ਇਹਨਾਂ ਦਾ ਕਿਸੇ ਰੱਬ ਵਿੱਚ ਜਾਂ ਕਿਸੇ ਅ, ਧਰਮ ਵਿੱਚ ਕੋਈ ਯਕੀਨ ਨਜ਼ਰ ਨਹੀਂ ਆ ਰਿਹਾ। ਅਗਰ ਹੁੰਦਾ ਤਾਂ ਫਿਰ ਇਹ ਪੁਲਿਸ ਨੂੰ ਇੱਥੋਂ ਤੱਕ ਦੀ ਲੀਵਰੇਜ ਨਾ ਦਿੰਦੇ, ਇੱਥੋਂ ਤੱਕ ਦੀ ਅਥਾਰਟੀ ਨਾ ਦਿੰਦੇ ਕਿ ਜਾ ਕੇ ਬੰਦਿਆਂ ਨੂੰ ਤੁਸੀਂ ਚੱਕ ਕੇ ਮਾਰ ਸਕਦੇ ਹੋ। ਔਰ ਜਿਹੜਾ ਹੁਣ ਪਿਛਲਾ, ਹਾਲਾਂਕਿ ਅੱਜ ਦਾ ਸਬਜੈਕਟ ਨਹੀਂਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਈਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ, ਉਹ ਹੁਣ ਇਹਨਾਂ ਦੀ ਉਹ ਐਫ ਆਈ ਆਰ ਵੀ ਮੈਨੂੰ ਜਾਅਲੀ ਨਜ਼ਰ ਆ ਰਹੀ ਹੈ, ਕਿਉਂਕਿ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਜਾ ਕੇ ਸਟੇਟਮੈਂਟ ਦਿੱਤੀ ਕਿ ਅਸੀਂ ਜਿਹੜਾ ਇੱਕ ਸੌ ਉਣੱਤਰ ਸਰੂਪ ਜਿਹੜੇ ਨੇ ਟਰੇਸ ਕਰ ਲਏ ਨੇ ਔਰ ਉਹ ਟਰੇਸ ਹੋਏ ਨੇ ਦੁਆਬੇ ਦਾ ਬੜਾ ਇੱਕ ਅ, ਬਹੁਤ ਅ, ਕੀ ਕਹਿੰਦੇ ਕਿ ਅ, ਲੋਕਾਂ ਦਾ ਜਿੱਥੇ ਆਸਥਾ ਜੁੜੀ ਆ, ਰਾਜਾ ਸਾਹਿਬ ਦਾ ਅ, ਜਿਹੜਾ ਸਥਾਨ ਹੈ ਬੰਗਿਆਂ ਦੇ ਲਾਗੇ ਨਾਭ ਕਮਲ, ਉਹਨਾਂ ਦੇ ਕਈ ਗੁਰ ਅ, ਅ, ਉਹਨਾਂ ਦੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਸਥਾਨ ਨੇ। ਤੇ ਜਦੋਂ ਉਹਨਾਂ ਤੇ ਇਲਜ਼ਾਮ ਲਾਤਾ, ਉਹਨਾਂ ਨੇ ਆਣ ਕੇ ਬਾਹਰ ਕਹਿਤਾ ਕਿ ਇਹ ਸਰਾਸਰ ਝੂਠਾ ਇਲਜ਼ਾਮ ਹੈ। ਉਹਨਾਂ ਨੇ ਡਿਨਾਈ ਕਰਤਾ। ਫਿਰ ਹਰਪਾਲ ਚੀਮਾ ਉੱਥੇ ਜਾ ਕੇ ਤੇ ਉੱਥੇ ਜਾ ਕੇ ਕਹਿੰਦਾ, ਨਹੀਂ ਜੀ, ਗਲਤੀ ਹੋ ਗਈ, ਇਹ ਮੁੱਖ ਮੰਤਰੀ ਤੇ ਐਸਆਈਟੀ ਦੇ ਦਰਮਿਆਨ ਮਿਸਕਮਿਊਨੀਕੇਸ਼ਨ ਸੀ। ਐਡੀ ਵੱਡੀ ਮਿਸਕਮਿਊਨੀਕੇਸ਼ਨ ਕਿ ਇੱਕ ਐਡਾ ਵੱਡਾ ਪਰਚਾ ਹੋਇਆ ਹੋਵੇ, ਅਹ, ਜੇ ਗੈਪ ਪਿਆ ਤੇ ਫਿਰ ਐਸਆਈਟੀ ਦੇ ਕਿਹੜੇ ਬੰਦੇ ਨੇ ਤੁਹਾਨੂੰ ਮਿਸਲੀਡ ਕੀਤਾ, ਉਹਦੇ ਤੇ ਪਰਚਾ ਹੋਣਾ ਚਾਹੀਦਾ ਸੀ, ਉਹਦੀ ਅਕਾਊਂਟੇਬਿਲਿਟੀ। ਜੇ ਚੀਫ ਮਿਨਿਸਟਰ ਨੇ ਤੁਹਾਨੂੰ ਮਿਸਲੀਡ ਕੀਤਾ ਪੰਜਾਬ ਦੇ ਜਾਂ ਸਿੱਖ ਸੰਗਤ ਨੂੰ, ਫਿਰ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਸੀਗਾ। ਅੱਛਾ, ਇੱਥੇ ਤਾਂ ਰਾਜਨੀਤੀ ਚੱਲ ਰਹੀ ਪੂਰੀ।